ਮੈਂ ਵੀ ਦੇਖਿਆ ਕਿ ਸਟੇਜ ਦੇ ਉੱਤੇ ਜਦੋਂ ਕੁੜੀਆਂ ਨੱਚਦੀਆਂ ਹੁੰਦੀਆਂ ਆ, ਜਿੱਦਾਂ ਸ਼ੋਅ ਲਗਾਉਣ ਆਉਂਦੀਆਂ ਨੇ, ਤਾਂ ਮੁੰਡੇ ਨਾਲ ਸਟੇਜ ਦੇ ਉੱਤੇ ਚੜ੍ਹ ਕੇ ਨੱਚਣ ਲੱਗ ਜਾਂਦੇ ਨੇ। ਇਦਾਂ ਕਦੇ ਹੋਇਆ ਕਿਸੇ ਨੇ ਗਲਤ ਤਰੀਕੇ ਤੁਹਾਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਮੈਂ ਉੱਪਰ ਇਕੱਲੀ ਰਹਿ ਗਈ ਕੁੜੀਆਂ ਦੇ ਨਾਲ ਹੀ। ਪਿੱਛੋਂ ਜਿੱਦਾਂ ਤਿੰਨ ਕੁ ਜਾਣੇ, ਸਾਨੂੰ ਨਹੀਂ ਪਤਾ ਲੱਗਿਆ ਉਹ ਕਿੱਧਰ ਦੀ ਚੜ੍ਹੇ, ਉਹ ਨਾ ਤੰਗ ਕਰ ਰਹੇ ਸੀ ਫੰਕਸ਼ਨ 'ਚ। ਜਦੋਂ ਉਹਦਾ ਫੰਕਸ਼ਨ ਸ਼ੁਰੂ ਹੋਇਆ ਸੀ, ਉਦੋਂ ਤੇ ਤੰਗ ਕਰ ਰਹੇ ਸੀਗੇ। ਉਹ ਜਦੋਂ ਉੱਪਰ ਆਏ ਨਾ, ਜਿੱਦਾਂ ਮੇਰੇ ਨਾਲ ਹੀ ਕੁੜੀ ਖੜ੍ਹੀ ਸੀ, ਪਤਾ ਨਹੀਂ ਉਹਨੇ ਉਹਨੂੰ ਟੱਚ ਕਰਨਾ ਸੀ, ਉਹਨੇ ਮੈਨੂੰ ਕਰਤਾ। ਜਿੱਦਾਂ ਆਪਾਂ ਹੱਗ ਕਰ ਲੈਂਦੇ ਨਾ, ਮੈਨੂੰ ਇੰਨਾ ਕੁ ਗੁੱਸਾ ਚੜ੍ਹਿਆ, ਬਹੁਤ ਜ਼ਿਆਦਾ ਗੁੱਸਾ ਚੜ੍ਹਿਆ, ਮੈਂ ਤਾਂ ਉਹ 'ਤੇ ਸਟੇਜ 'ਤੇ ਉਹਨੂੰ ਗਲੇ ਤੋਂ ਫੜ ਲਿਆ। ਮਤਲਬ ਇੰਨੀ ਜ਼ਿਆਦਾ ਉੱਥੇ ਲੜਾਈ ਹੋ ਗਈ ਚੱਲਦੇ ਸ਼ੋਅ 'ਚ।
ਅੱਛਾ, ਸ਼ੋਅ ਚੱਲਦੇ ਸ਼ੋਅ ਦੇ। ਪਰ ਇਸ ਲਾਈਨ ਦੇ ਵਿੱਚ ਭਾਵੇਂ ਮੁੰਡਾ ਹੋਵੇ ਭਾਵੇਂ ਕੁੜੀ ਹੋਵੇ, ਚੰਗਾ ਨਹੀਂ ਸਮਝਿਆ ਜਾਂਦਾ, ਇਦਾਂ ਕਿਉਂ?
ਜਿਹੜੇ ਹਾਫ ਕੱਪੜੇ ਪਾ ਕੇ ਕਰਦੇ ਆ,
ਸਰੀਰ ਦਿਖਾਉਣਾ।
ਵੈਸਟਰਨ ਵੇਅਰ ਕਰਦੀਆਂ ਨੇ ਜਿਹੜੀਆਂ, ਉਹ ਹੋ ਗਿਆ
ਸਰੀਰ ਦਿਖਾਉਣਾ,
ਹਾਂ ਹਾਂ ਹਾਂ।
ਆਰਕੈਸਟਰਾ।
ਉਹਨੂੰ ਆਰਕੈਸਟਰਾ ਕਿਹਾ ਜੀ। ਅਸੀਂ ਮੰਨ ਕੇ ਚੱਲੀਏ ਹੀ ਪ੍ਰਮੋਟ ਹੀ ਮੰਨ ਕੇ ਚੱਲੀਏ ਵੀ ਸੱਭਿਆਚਾਰਕ ਨੂੰ ਕਰਦੇ ਹਾਂ ਜ਼ਿਆਦਾ। ਮੈਂ ਲੱਚਰਤਾ ਵਾਲੀ ਚੀਜ਼ ਨੂੰ ਬਿਲਕੁਲ ਹੀ ਨਹੀਂ ਕਰਦਾ।
ਤੁਹਾਨੂੰ ਵੀਰੇ ਕਦੇ ਬੁਰਾ ਲੱਗਿਆ ਹੋਵੇ ਜਿੱਦਾਂ ਇਹ ਸਟੇਜ ਦੇ ਉੱਤੇ ਹਨਾ ਨੱਚ ਰਹੇ ਨੇ, ਜਿੱਦਾਂ ਨਾਲ ਸਟੇਜ ਦੇ ਉੱਤੇ ਚੜ੍ਹ ਗਿਆ ਕੋਈ ਮੁੰਡਾ? ਅੱਛਾ, ਇਸ ਲਾਈਨ ਦੇ ਵਿੱਚ ਆਉਣਾ ਤੁਹਾਡਾ ਸ਼ੌਂਕ ਸੀ ਜਾਂ ਮਜਬੂਰੀ ਸੀ?
ਦੇਖੋ, ਜਦੋਂ ਸਟਾਰਟਿੰਗ ਪਹਿਲੀ ਸਟੇਜ ਲਗਾਈ ਸੀਗੀ ਨਾ, ਉਹ ਮੈਂ ਇੱਕ ਮਤਲਬ ਘਰ ਤੋਂ ਆਪਦੇ ਚੋਰੀ ਲਗਾਈ ਸੀਗੀ। ਤੇ ਮੇਰੀ ਤਾਂ ਮਜਬੂਰੀ ਸੀਗੀ, ਹੈ ਨਾ, ਕਿਉਂਕਿ ਗਰੀਬੀ ਬਹੁਤ ਜ਼ਿਆਦਾ ਸੀਗੀ। ਮੰਮੀ ਜਿਹੜੇ ਮੇਰੇ ਮਦਰ ਸੀ, ਉਹ ਘਰਾਂ ਦਾ ਕੰਮ ਕਰਦੇ ਸੀਗੇ।
ਵੀ ਸਾਡੀ ਮਜਬੂਰੀ ਸੀ, ਸਾਡਾ ਤਾਂ ਘਰ ਵੀ ਇੱਦਾਂ ਦਾ ਹੁੰਦਾ ਸੀਗਾ ਅਤੇ ਜੇ ਮੀਂਹ ਆਉਂਦਾ ਸੀ ਨਾ ਤਾਂ ਚੋਣ ਲੱਗ ਜਾਂਦਾ ਸੀ ਘਰ ਸਾਡਾ, ਬਾਲਿਆਂ ਦੀਆਂ ਛੱਤਾਂ ਹੀ ਹੁੰਦੀਆਂ ਸੀਗੀਆਂ ਜੀ,
ਮੁੰਡਿਆਂ ਨੂੰ ਵੀ ਕਈ ਵਾਰ ਐਵੇਂ ਹੋ ਜਾਂਦਾ ਹੈ ਨਾ ਵੀ ਆਪਸ ਦੇ ਵਿੱਚ ਮੁੰਡੇ ਹੀ ਨੀਵਾਂ ਦਿਖਾਉਣ ਲੱਗ ਜਾਂਦੇ ਕਈ ਵਾਰ ਵੀ ਤੂੰ ਤਾਂ ਆਹ ਕੰਮ ਕਰਦਾ ਆ ਪਿੰਡ ਦੇ ਵਿੱਚ।
ਜਦੋਂ ਜਦੋਂ ਤਾਂ ਸਾਰਿਆਂ ਨੂੰ ਪਤਾ ਲੱਗਿਆ ਵੀ ਕੰਮ ਕਰਦੇ ਨੇ ਇਹ ਵਾਲਾ, ਉਦੋਂ ਤਾਂ ਇੱਕ ਵਾਰੀ ਤਾਂ ਸਾਰਿਆਂ ਦੇ ਮੂੰਹ ਮਤਲਬ ਪਲਟ ਗਏ ਸੀ ਸਾਡੇ ਤੋਂ।
ਹੈ ਨਾ।
ਅੱਛਾ।
ਹੁਣ ਜਦੋਂ ਦੇ ਸੋਸ਼ਲ ਮੀਡੀਆ 'ਤੇ ਆਏ ਆ, ਠੀਕ ਹੈ, ਵਧੀਆ ਚੱਲ ਰਹੇ ਆ। ਕਿਤੇ ਕੋਈ ਟਾਈਮ ਸੀ ਕਿਤੇ ਸਾਹਮਣੇ ਖੜ੍ਹਿਆਂ ਨੂੰ ਨਹੀਂ ਸੀ ਕੋਈ ਬੁਲਾਉਂਦਾ, ਅਤੇ ਅੱਜ ਵੀ ਜੇ ਛਾਏ ਪਏ ਆ ਅਤੇ ਅੱਜ ਇਹ ਸਾਡੇ ਆ, ਇਹ ਚੀਜ਼ ਮਤਲਬ ਚੜ੍ਹਦੇ ਸੂਰਜ ਨੂੰ ਸਲਾਮ ਹੁੰਦੀ ਹੈ।
ਵੀ ਚੜ੍ਹਦੇ ਸੂਰਜ ਨੂੰ ਸਲਾਮ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੂਜੀਆ। ਜ਼ਿੰਦਗੀ ਇੱਕ ਛੋਟਾ ਜਿਹਾ ਸ਼ਬਦ ਆਪਣੇ ਆਪ 'ਚ ਬਹੁਤ ਡੂੰਘੇ ਅਰਥ ਸਮੋਈ ਬੈਠਾ ਹੈ। ਕੋਈ ਇਸ ਨੂੰ ਜੱਦੋ-ਜਹਿਦ ਕਹਿੰਦਾ ਹੈ ਤੇ ਕੋਈ ਇਸ ਨੂੰ ਸਫ਼ਰ ਦਾ ਨਾਂ ਦਿੰਦਾ ਹੈ ਤੇ ਕੋਈ ਇਸ ਨੂੰ ਜ਼ਿੰਦਾ ਦਿਲੀ ਵਜੋਂ ਵੀ ਸਨਮਾਨਦਾ ਹੈ। ਜ਼ਿੰਦਗੀ ਨਾਂ ਹੈ ਦੁੱਖਾਂ ਤੇ ਸੁੱਖਾਂ ਦਾ, ਆਸ਼ਾ ਤੇ ਨਿਰਾਸ਼ਾ ਦਾ, ਪਿਆਰ ਤੇ ਟਕਰਾਅ ਦਾ, ਦੋਸਤੀ ਤੇ ਚਾਹਤ ਦਾ, ਰੁੱਸਣ ਤੇ ਮਨਾਉਣ ਦਾ। ਭਾਵ ਕਿ ਜ਼ਿੰਦਗੀ 'ਚ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਨੇ, ਪਰ ਜ਼ਿੰਦਗੀ ਦੇ ਇਸ ਸਫ਼ਰ ਦੇ ਵਿੱਚ ਜੇਕਰ ਕੋਈ ਆਪਣਾ ਪਿਆਰ ਕਰਨ ਵਾਲਾ ਮਿਲ ਜਾਵੇ ਤਾਂ ਜ਼ਿੰਦਗੀ ਸੋਹਣੀ ਤੇ ਸੌਖੀ ਲੰਘਦੀ ਹੈ।
ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਹੀ ਖੂਬਸੂਰਤ ਜੋੜੀ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਇਸ ਜ਼ਿੰਦਗੀ ਦੇ ਸਫ਼ਰ ਨੂੰ ਬਾਖੂਬੀ ਸਮਝਿਆ। Daily Post Punjabi ਦੇ ਸਟੂਡੀਓ ਆਈ ਹੈ ਜੀ KP26 ਜੋੜੀ। ਹਾਲਾਂਕਿ ਤੁਸੀਂ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਦੇਖਦੇ ਹੋਵੋਗੇ, ਤੁਸੀਂ ਜਾਣਦੇ ਵੀ ਹੋਵੋਗੇ, ਪਰ ਅੱਜ ਦੇ ਇਸ ਪੋਡਕਾਸਟ ਦੇ ਵਿੱਚ KP26 ਜੋੜੀ ਦੀ ਲਵ ਸਟੋਰੀ ਤੋਂ ਲੈ ਕੇ ਕੰਮ ਤੱਕ ਦੇ ਸਫ਼ਰ ਨੂੰ ਅਸੀਂ ਜਾਣਾਂਗੇ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ KP26 ਜੋੜੀ ਦੇ ਅੰਮ੍ਰਿਤ ਤੇ ਅਮਨ ਜੀ ਹੁਣਾਂ ਦਾ। ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ।
ਪਹਿਲਾਂ ਤਾਂ ਤੁਹਾਨੂੰ ਸਾਨੂੰ ਇੱਥੇ ਬੁਲਾਉਣ ਲਈ Daily Post Punjabi ਦੇ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ।
ਜੀ ਜੀ ਜੀ।
ਧੰਨਵਾਦ ਤੁਹਾਡਾ, thank you.
ਵੀਰੇ, ਕਿੱਦਾਂ ਦੀ ਜ਼ਿੰਦਗੀ ਲੰਘ ਰਹੀ ਹੈ ਹੁਣ, ਸਭ ਤੋਂ ਪਹਿਲਾਂ ਇਹ ਦੱਸੋ।
ਜ਼ਿੰਦਗੀ ਬਹੁਤ ਹੀ ਜ਼ਿਆਦਾ ਸੋਹਣੀ ਲੰਘਦੀ ਹੈ। ਕਹਿੰਦੇ ਜਦੋਂ ਜਿਹੜਾ ਆਪਣਾ ਹਮਸਫਰ ਜੇ ਵਧੀਆ ਮਿਲ ਜੇ ਨਾ, ਤਾਂ ਫਿਰ ਤਾਂ ਉਹ ਮੰਨ ਲਓ ਕੋਈ ਸ਼ੱਕ ਸ਼ੁਬਾ ਰਹਿੰਦਾ ਹੀ ਨਹੀਂ ਗਾ ਜ਼ਿੰਦਗੀ ਦੇ ਵਿੱਚ ਵੀ ਉਹ ਕਿੱਦਾਂ ਦੀ ਹੋਊਗੀ, ਕਿੱਦਾਂ ਦੀ ਨਹੀਂ।
ਜੀ,
ਪਰ ਮੈਨੂੰ ਜਾਣੀ ਕਿ ਮੇਰਾ ਜਿਹੜਾ ਜੀਵਨ ਸਾਥੀ ਹੈ, ਮੈਨੂੰ ਇੰਨਾ ਕੁ ਜ਼ਿਆਦਾ ਵਧੀਆ ਦਿੱਤਾ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਵੀ ਬਹੁਤ ਜ਼ਿਆਦਾ ਵਧੀਆ ਸਕੂਨ ਵਾਲਾ।
ਜੀ। ਅਮਨ ਜੀ ਹੁਣਾਂ ਕੋਲ ਵੀ ਪੁੱਛ ਲੈਂਦੇ ਆ।
ਨਹੀਂ ਜੀ, ਸਾਡੀ ਜ਼ਿੰਦਗੀ ਬਹੁਤ ਹੀ ਮਤਲਬ ਇੰਨਾ ਕੁ ਅਸੀਂ ਸੋਚਿਆ ਵੀ ਨਹੀਂ ਸੀ ਵੀ ਜਿੰਨੀ ਵਧੀਆ ਸਾਡੀ ਜ਼ਿੰਦਗੀ ਲੰਘ ਰਹੀ ਹੈ, ਠੀਕ ਹੈ।
KP26 ਜੋੜੀ, KP26 ਵੀ ਆਪਾਂ ਕਹਿ ਸਕਦੇ ਹਾਂ, ਹਨਾ? ਮੈਨੂੰ ਪਹਿਲਾਂ ਤਾਂ ਇਹਦਾ ਮਤਲਬ ਸਮਝਾਓ ਵੀ KP26 ਹੀ ਨਾਂ ਕਿਉਂ ਰੱਖਿਆ? ਕੋਈ ਰਾਜ਼ ਹੈ ਇਹਦੇ ਪਿੱਛੇ, ਕੋਈ ਵਜ੍ਹਾ ਹੈ, ਕਾਰਨ ਕੀ ਹੈ? ਕਿਉਂਕਿ ਨਾ ਤਾਂ K ਤੋਂ ਤੁਹਾਡਾ ਨਾਮ ਹੈ ਤੇ ਨਾ ਹੀ ਤੁਹਾਡਾ ਹੈ, ਦੋਹਾਂ ਦਾ AA ਤੋਂ ਨਾਂ ਹੈ, ਤੇ ਕਿਵੇਂ ਕੀ ਰਾਜ਼ ਹੈ ਇਹਦੇ ਪਿੱਛੇ?
ਇਹਦੇ ਪਿੱਛੇ ਰਾਜ ਹੈ ਜੀ, ਮੰਨ ਕੇ ਚੱਲੀਏ ਵੀ ਮੈਨੂੰ ਨਾ ਬਚਪਨ ਤੋਂ ਲੈ ਕੇ ਇੱਕ 26 ਨੰਬਰ ਬਹੁਤ ਜ਼ਿਆਦਾ ਦੀਂਹਦਾ ਹੁੰਦਾ ਸੀਗਾ ਵੀ ਜਾਂ ਸੁਪਨਿਆਂ ਦੇ ਵਿੱਚ ਲਾ ਲਈਏ ਜਾਂ ਮੈਂ ਕਿਤੇ ਜਾਣਾ ਗੱਡੀ ਲੈ ਕੇ ਤੇ ਅੱਗੇ ਕੋਈ ਗੱਡੀ ਆ ਗਈ, ਉਹਦੇ ਸਾਹਮਣੇ ਆਪਾਂ ਨੰਬਰ ਪਲੇਟ 'ਤੇ ਲਾ ਲਈਏ, ਅਚਾਨਚੱਕ ਹੀ ਮਤਲਬ ਮੂਹਰੇ 26 ਨੰਬਰ ਹੀ ਆਉਂਦਾ ਸੀਗਾ।
ਅੱਛਾ ਜੀ। ਸੁਪਨੇ ਦੇ ਵਿੱਚ?
ਸੁਪਨਿਆਂ ਦੇ ਵਿੱਚ ਵੀ ਕਹ ਦਈਏ ਸਾਹਮਣੇ ਗੱਡੀ ਜਾਂਦੀ ਹੈ ਕੋਈ, ਜੇ ਆਪਾਂ ਡਰਾਈਵ ਕਰਦੇ ਹਾਂ ਤੇ ਉਦੋਂ ਵੀ 26 ਨੰਬਰ ਗੱਡੀ ਆ ਜਾਣੀ ਸਾਹਮਣੇ ਆ ਜਾਣੀ, ਹੈ ਨਾ। ਅਤੇ ਜਦੋਂ ਮੈਂ ਇਹਨਾਂ ਨੂੰ ਮਿਲਿਆ, ਕਿਉਂਕਿ ਮੈਂ ਤਾਂ ਇਹਨਾਂ ਦਾ ਕਦੇ ਬਰਥ ਵੀ ਨਹੀਂ ਸੀ ਪੁੱਛਿਆ।
ਅੱਛਾ, ਠੀਕ ਹੈ।
ਹਾਂ, ਅਤੇ ਮੈਰਿਜ ਹੋਈ ਮੇਰੀ, ਇਹਨਾਂ ਦਾ ਜਨਮ ਦਿਨ ਉਹ ਵੀ 26 ਤਰੀਕ ਦਾ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਮੇਰਾ ਬੇਟਾ ਹੋਇਆ ਗੁਰਕੀਰਤ, ਅਤੇ ਉਹਨਾਂ ਦਾ ਜਨਮ ਦਿਨ ਵੀ ਜਿਹੜਾ 26 ਤਰੀਕ ਦਾ।
ਅੱਛਾ, ਅੱਛਾ ਜੀ, ਠੀਕ ਹੈ ਜੀ।
ਅਤੇ ਕੇ ਤੇ ਕੀਰਤ, ਪੀ ਤੇ ਪੰਧੇਰ, ਅਤੇ 26 ਨੂੰ ਇਹਨਾਂ ਮਾਂ ਪੁੱਤਾਂ ਦਾ ਜਿਹੜਾ ਬਰਥ ਹੈ ਅਤੇ ਜੋੜੀ ਸਾਡੀ ਆ ਗਈ।
ਅੱਛਾ, ਇਹਦੇ ਅੱਛਾ, KP26 ਜੋੜੀ, ਠੀਕ ਹੈ ਜੀ।
ਹਾਂਜੀ, KP26 ਜੋੜੀ।
ਕੇ ਤੇ ਛੋਟਾ ਬੇਟੇ ਦਾ ਨਿਕਨੇਮ ਹੈ ਨਾ ਕੀਰਤ, ਪੰਧੇਰ ਸਾਡਾ ਗੋਤ ਆ।
ਇਹ ਅੱਛਾ, ਗੋਤ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਮਤਲਬ ਇਹ ਰਾਜ਼ ਆ ਤੁਹਾਡੇ, ਹਨਾ? ਕਿਉਂਕਿ ਬਹੁਤ ਲੋਕੀ ਪੁੱਛਦੇ ਆ ਵੀ KP26, ਕਿਉਂਕਿ ਨਾਂ ਵੀ ਜਿਨ੍ਹਾਂ ਨੂੰ ਪਤਾ ਹੁੰਦੇ ਨਾ ਵੀ ਅੰਮ੍ਰਿਤ ਤੇ ਅਮਨ, ਤੇ ਉਹ ਸੋਚਦੇ ਵੀ ਇਹ ਕਾਹਤੋਂ ਹਨਾ ਨਾਂ ਰੱਖ ਲਿਆ। ਮੈਨੂੰ ਵੀ ਪਹਿਲਾਂ ਪਹਿਲਾਂ ਮੈਂ ਸੋਚਾਂ 'ਚ ਪੈ ਗਈ, ਮੈਂ ਕਿਹਾ KP26 ਜੋੜੀ ਦਾ ਇਦਾਂ ਕਿੱਦਾਂ ਹੋ ਗਿਆ? ਫਿਰ ਮੈਂ ਕਿਹਾ ਪੁੱਛੂੰਗੀ ਜ਼ਰੂਰ ਵੀ ਕੀ ਰਾਜ਼ ਹੈ ਇਹਦੇ ਪਿੱਛੇ।
ਇਹ ਬਹੁਤ ਲੋਕਾਂ ਦਾ ਯਾਨੀ ਕਿ ਇਹੀ ਸਾਨੂੰ ਇਹ ਪੁੱਛਦੇ KP26 ਦਾ ਰਾਜ ਕੀ ਹੈ, KP26 ਦਾ ਰਾਜ ਕੀ ਹੈ। ਮੈਂ ਮਤਲਬ ਹਰੇਕ ਨੂੰ ਇਹ ਚੀਜ਼ ਦੱਸਦਾ ਵੀ ਕੇ ਤੇ ਕੀਰਤ ਮੇਰੇ ਬੇਟੇ ਦਾ ਨਾਂ ਆ ਗਿਆ, ਪੀ ਤੇ ਪੰਧੇਰ ਆ ਗਿਆ, 26 ਨੂੰ ਯਾਨੀ ਕਿ ਇਹਨਾਂ ਮਾਂ ਪੁੱਤਾਂ ਦਾ ਬਰਥ ਆ ਗਿਆ, ਜੋੜੀ ਸਾਡੀ ਹੋ ਗਈ, KP26 ਜੋੜੀ ਬਣ ਗਿਆ। ਮਤਲਬ ਉਦੋਂ ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਸ ਲਾਈਨ ਦੇ ਵਿੱਚ ਕੰਮ ਕਰਦੇ ਆ, ਪਤਾ ਹੀ ਨਹੀਂ ਸੀ, ਘਰੇ ਦੱਸੇ ਨਹੀਂ ਸੀ ਮੈਂ।
ਅੱਛਾ ਅੱਛਾ, ਠੀਕ ਹੈ।
ਅਤੇ ਉਸ ਤੋਂ ਬਾਅਦ ਮੈਂ ਯਾਨੀ ਕਿ ਇਹਨਾਂ ਨੇ ਕਿਹਾ ਵੀ ਦੱਸਣਾ ਦੱਸਣਾ ਜ਼ਰੂਰੀ ਦੱਸਣਾ। ਫਿਰ ਮੈਂ ਫਿਰ ਵੀ ਹੌਲੀ ਹੌਲੀ ਜਾ ਕੇ ਆਪਣੇ ਬ੍ਰਦਰ ਤੋਂ ਤਾਂ ਯਾਨੀ ਕਿ ਮੈਂ ਫਿਰ ਵੀ ਉਹ ਰੱਖਿਆ ਵੀ ਮੈਂ ਭਰਾ ਨੂੰ ਨਹੀਂ ਦੱਸ ਸਕਦਾ।
ਅੱਛਾ,
ਉਹ ਤੋਂ ਮੈਂ ਯਾਨੀ ਕਿ ਐਵੇਂ ਕਹਾਂ ਡਰਦਾ।
ਇਹਨਾਂ ਨੇ ਮੇਰੇ ਨਾਲ ਇਹ ਗੱਲ ਕੀਤੀ ਸੀ, ਕਹਿੰਦੇ ਕੋਈ ਗੱਲ ਨਹੀਂ, ਆਪਾਂ ਦੱਸ ਦਿਆਂਗੇ ਘਰੇ, ਜੇ ਤੈਨੂੰ ਕੋਈ ਮਤਲਬ ਕੱਲ੍ਹ ਨੂੰ ਵੀ ਮੈਰਿਜ ਤੋਂ ਬਾਅਦ ਜੇ ਤੈਨੂੰ ਕੋਈ ਪ੍ਰੋਬਲਮ ਆਉਂਦੀ ਆ ਜਾਂ ਤੈਨੂੰ ਕੋਈ ਕੁਛ ਕਹਿੰਦਾ ਵੀ ਉਹ ਮੈਂ ਬੈਠਾ ਹੈ ਨਾ, ਵੀ ਮੈਨੂੰ ਪਤਾ ਵੀ ਮੇਰੀ ਘਰੇਲੂ ਫੈਮਿਲੀ ਆ, ਵੀ ਉਹਨਾਂ ਨੇ ਅਲਾਉ ਨਹੀਂ ਕਰਨੀ ਇਹ ਚੀਜ਼ ਹੈ ਨਾ, ਵੀ ਇਸ ਲਾਈਨ ਦੇ ਆਪਾਂ, ਕਿਉਂਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ ਉਹ ਚੀਜ਼ ਬਾਰੇ, ਉਹ ਕਿੱਦਾਂ ਅਲਾਉ ਕਰਨਗੇ ਵੀ ਆਪਾਂ ਇਸ ਲਾਈਨ ਦੀ ਕੁੜੀ ਲੈ ਕੇ ਆਈਏ ਆਪਦੇ ਘਰੇ, ਹੈ ਨਾ।
ਹੂੰ ਹੂੰ, ਬਿਲਕੁਲ। ਹੂੰ
ਮੰਨ ਲਓ ਲੈ ਵੀ ਆਉਂਦੇ, ਉਹਨਾਂ ਨੂੰ ਮੇਰੇ ਨੇਚਰ ਦਾ ਨਹੀਂ ਪਤਾ ਜਾਂ ਉਹਨਾਂ ਨੂੰ ਇਹ ਨਹੀਂ ਪਤਾ ਵੀ ਕੁੜੀ ਕਿੰਨੀ ਕੁ ਵਧੀਆ ਜਾਂ ਕੁਛ ਵੀ। ਜੋ ਅੱਜ ਕੱਲ੍ਹ ਦੇਖਦੇ ਨੇ ਜਿਹੜੇ ਪਿੰਡ ਦੇ ਲੋਕ ਨੇ, ਉਹੀ ਸੋਚਦੇ ਨੇ ਵੀ ਸੱਚੀ ਸਾਰੀਆਂ ਕੁੜੀਆਂ ਹੀ ਉਹੋ ਜਿਹੀਆਂ ਹੋਣਗੀਆਂ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਬਟ ਅਸੀਂ ਇਹਨਾਂ ਨੇ ਲੁਕੋ ਰੱਖਿਆ ਇਹ ਚੀਜ਼ ਦਾ, ਅਸੀਂ ਸਾਰੀ ਫੈਮਿਲੀ ਤੋਂ ਹੀ ਰੱਖਿਆ।
ਕਦੋਂ ਤੱਕ?
ਇਹ ਸਾਡੀ ਅਸੀਂ ਜਦੋਂ ਪਹਿਲਾ ਪੋਡਕਾਸਟ ਕੀਤਾ ਨਾ ਵਾਲਿਆਂ ਦਾ, ਜਦੋਂ ਉਹ ਪੋਡਕਾਸਟ ਸਾਡਾ ਆਇਆ ਤੇ ਉਦੋਂ ਕਲੀਅਰ ਹੋਇਆ ਸਾਰਿਆਂ ਨੂੰ, ਡਾਊਟ ਸੀਗਾ ਉਹਨਾਂ ਨੂੰ।
ਹੂੰ। ਕਿੰਨੇ ਸਾਲਾਂ ਬਾਅਦ, ਮਤਲਬ ਕਿੰਨੇ ਸਾਲ ਤੱਕ ਤੁਸੀਂ ਇਹ ਗੱਲ ਲੁਕੋਈ ਰੱਖੀ?
ਅਸੀਂ ਤੁਸੀਂ ਦੇਖ ਲਓ 2017 ਦੇ ਵਿੱਚ ਸਾਡੀ ਮੈਰਿਜ ਹੋਈ ਹੈ, ਠੀਕ ਹੈ ਜੀ, 18 19 20 19 18 19 20 22, ਸੌਰੀ 23 ਚ ਜਾ ਕੇ ਉਹਨਾਂ ਨੂੰ ਪਤਾ ਲੱਗਿਆ, 5 ਸਾਲ ਬਾਅਦ।
ਅੱਛਾ। 5 ਸਾਲਾਂ ਬਾਅਦ ਘਰੇ ਪਤਾ ਲੱਗਿਆ ਤੇ ਫਿਰ ਘਰੇ ਪਤਾ ਨਹੀਂ ਸੀ ਲੱਗਦਾ ਹੁੰਦਾ ਜਿੱਦਾਂ ਸ਼ੋਅ ਲਗਾਉਣ ਜਾਣਾ ਆਪਾਂ?
ਕਿਉਂਕਿ ਜੀ ਨਹੀਂ, ਅਸੀਂ ਘਰੋਂ ਨਹੀਂ ਸੀ ਜਾਂਦੇ ਕਿਉਂਕਿ ਇਹ ਸਟਾਰਟਿੰਗ ਤੋਂ ਹੀ ਬਠਿੰਡੇ ਰਹਿੰਦੇ ਸੀਗੇ ਸੈਪਰੇਟ।
ਅੱਛਾ ਅੱਛਾ ਅੱਛਾ, ਠੀਕ ਹੈ।
ਇਹ ਫਿਰ ਮੈਨੂੰ ਮੈਰਿਜ ਤੋਂ ਬਾਅਦ ਹੀ ਬਠਿੰਡੇ ਲੈ ਆਏ ਸੀਗੇ ਨਾਲ ਹੀ।
ਅੱਛਾ।
ਜੀ, ਉੱਥੇ ਇਹਨਾਂ ਨੇ ਘਰੇ ਇਹ ਗੱਲ ਕਹਿ ਰੱਖੀ ਸੀ, ਕਿਉਂਕਿ ਸਲੂਨ ਦਾ ਮੈਨੂੰ ਮਤਲਬ ਕੰਮ ਮੈਂ ਸਿੱਖਿਆ ਹੋਇਆ ਸੀਗਾ।
ਹੂੰ ਹੂੰ।
ਇਹ ਕਹਿੰਦੇ ਸਲੂਨ ਤੇ ਜੌਬ ਕਰਦੀ, ਸਵੇਰੇ ਛੱਡੇ ਆਉਣਾ, ਸ਼ਾਮ ਨੂੰ ਲੈ ਆਉਣਾ, ਇਹ ਚੀਜ਼।
ਅੱਛਾ ਅੱਛਾ ਅੱਛਾ, ਇਹ ਘਰੇ ਦੱਸਿਆ ਸੀ।
ਉਹ ਚਲੋ ਉਹ ਸਾਡੀ ਆਪਸੀ ਅੰਡਰਸਟੈਂਡਿੰਗ ਸੀ ਨਾ ਦੋਨਾਂ ਜਾਣਿਆਂ ਦੀ।
ਉਹ ਇਹ ਇੱਦਾਂ ਹੋ ਗਿਆ ਵੀ ਮੰਨ ਕੇ ਚੱਲੀਏ ਵੀ ਅਸੀਂ ਉਦੋਂ ਫਿਰ ਇਹ ਚੀਜ਼ ਦੇ ਵਿੱਚ ਹੈ ਨਹੀਂ ਸੀ ਨਾ, ਅਸੀਂ ਸੋਸ਼ਲ ਮੀਡੀਆ 'ਤੇ ਹੀ ਹੈ ਨਹੀਂ ਸੀ,
ਉਹ ਅਸੀਂ ਸਾਨੂੰ
ਹੂੰ, ਕਿਸੇ ਨੂੰ ਪਤਾ
ਐਕਟਿਵ
ਇਹ ਸੀ ਵੀ
ਨਹੀਂ ਸੀ ਲੱਗਦਾ।
ਹੀ ਹੈ ਨਹੀਂ ਸੀਗੇ ਹੈ ਨਾ ਇਸ ਚੀਜ਼ ਦੇ ਵਿੱਚ ਵੀ ਇਹ ਚੀਜ਼
ਪਤਾ ਨਹੀਂ ਸੀਗਾ ਵੀ ਇਹ ਸੀ ਚਲੋ ਲੁੱਕ ਲਗਾ ਕੇ ਜੇ ਚੱਲੀ ਚੱਲੂਗਾ ਕੰਮ ਆਪਦਾ ਕਰੀ ਚੱਲੋ।
ਵੀ ਚੱਲ ਘਰ ਦਾ ਚਲਾਉਣਾ ਵੀ।
ਹੂੰ
ਮੈਂ ਤਾਂ ਇੱਕ ਗੱਲ ਜਾਣਦਾ ਵੀ ਜਿਨ੍ਹਾਂ ਕੋਲੇ ਜ਼ਮੀਨ ਜਾਇਦਾਦ ਉਹਨਾਂ ਦਾ ਤਾਂ ਹੁੰਦਾ ਪਿੰਡ, ਜਿਨ੍ਹਾਂ ਕੋਲੇ ਨਾ ਹੋਵੇ ਉਹਨਾਂ ਦਾ ਹੁੰਦਾ ਸ਼ਹਿਰ।
ਹੂੰ, ਜੀ। ਹੂੰ, ਬਿਲਕੁਲ ਬਿਲਕੁਲ।
ਕਿਉਂਕਿ ਜਿਹਨੇ ਕੰਮ ਕਰਨਾ, ਜਿਹਨੇ ਕੰਮ ਨਹੀਂ ਕਰਨਾ ਉਹਦਾ ਕੋਈ ਸ਼ਹਿਰ ਨਹੀਂ, ਕੋਈ ਪਿੰਡ ਨਹੀਂ, ਹੈ ਨਾ।
ਹੂੰ,
ਅਤੇ ਅਸੀਂ ਯਾਨੀ ਕਿ ਉੱਥੇ ਰਹਿ ਕੇ ਵੀ ਯਾਨੀ ਕਿ ਫਿਰ ਹਰੇਕ ਚੀਜ਼ ਮਾਇੰਡ ਦੇ ਵਿੱਚ ਪਲੈਨ ਕਰਕੇ ਤਾਂ ਚੱਲਣਾ ਪੈਂਦਾ ਵੀ ਆਉਣ ਵਾਲਾ ਭਵਿੱਖ ਕੀ ਹੋਊਗਾ ਆਪਣਾ।
ਕੀ ਹੋ।
ਆਪਾਂ ਸੇਵਿੰਗ ਤਾਂ ਕਰਕੇ ਰੱਖੀ ਇਹ ਚੀਜ਼ਾਂ ਦੀ, ਆਪਾਂ ਚਲੋ 2-3 ਸਾਲ ਨਾਲ ਜਿਹੜੇ ਆਪਾਂ ਕੰਮ ਕਰ ਲੈਂਦੇ ਹਾਂ, ਹੈ ਨਾ।
ਹੂੰ ਹੂੰ ਹੂੰ
ਇਸ ਹਿਸਾਬ ਨਾਲ ਹੀ ਚੱਲੇ ਸੀਗੇ ਵੀ ਸਮੇਂ ਦੇ ਹਿਸਾਬ ਨਾਲ ਹੁਣ ਜਿਵੇਂ ਕਹਿ ਦਈਏ ਕੰਮ ਘਟਦਾ ਜਾਂਦਾ, ਇਸ ਲਾਈਨ ਦਾ ਵੀ ਕੰਮ ਘਟਦਾ ਜਾਂਦਾ, ਹੈ ਨਾ।
ਹੂੰ,
ਲੋਕਾਂ ਨੇ ਸੋਚਣੀਆਂ ਉੱਦਾਂ ਦੀਆਂ ਹੋ ਗਈਆਂ, ਜਾਂ ਜਿਵੇਂ ਕਹਿ ਦਈਏ ਸਾਡੀ ਲਾਈਨ ਨੂੰ ਸਾਡੇ ਵਿੱਚ ਬੈਠਣ ਵਾਲੇ ਬਦਨਾਮ ਕਰੀ ਜਾਂਦੇ ਆ ਅੱਧੇ ਤਾਂ, ਵੀ ਇਹ ਇੱਦਾਂ, ਇਹ ਉੱਦਾਂ, ਆਪਦੇ ਆਪਦੇ ਬੰਦੇ ਹੀ ਹੁੰਦੇ ਆ ਆਪਦੀ ਚੀਜ਼ ਨੂੰ ਹੈ ਨਾ ਖਰਾਬ ਕਰਨ ਵਾਲੇ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ।